HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ChetanKashyap। ਸੋ ਹੈਡਿੰਗ ਵੇਖ ਕੇ ਦੋਸਤੋ ਤੁਸੀਂ ਇਸ ਸਹਿਜੇ ਹੀ ਅੰਦਾਜ਼ਾ ਲਗਾ ਲਿਆ ਹੋਵੇਗਾ ਕਿ ਅੱਜ ਦਾ ਇਹ ਸਟੂਡੀਓ ਪ੍ਰੋਗਰਾਮ ਹੈ ਜਿਹੜਾ ਉਹ ਕਿਸ ਵਿਸ਼ੇ ਤੇ ਹੋਵੇਗਾ। ਪ੍ਰਾਈਵੇਟ ਸਕੂਲਾਂ ਵੱਲੋਂ ਜੋ ਅੰਨ੍ਹੀ ਲੁੱਟ ਮਚਾਈ ਹੋਈ ਹੈ, ਕਿਉਂਕਿ ਕਿਸੇ ਵਕਤ ਸਕੂਲਾਂ ਨੂੰ, ਵਿੱਦਿਅਕ ਅਦਾਰਿਆਂ ਨੂੰ ਵਿਦਿਆ ਦੇ ਮੰਦਰ ਕਹਿ ਕੇ ਸੰਬੋਧਿਤ ਕੀਤਾ ਜਾਂਦਾ ਸੀ, ਅੱਜ ਵੀ ਕੀਤਾ ਜਾਂਦਾ ਹੈ, ਵਿਦਿਆ ਦੇ ਮੰਦਰ ਵਜੋਂ ਜਾਣਿਆ ਜਾਂਦਾ ਹੈ। ਤੇ ਅੱਜ ਤੱਕ ਜਿੰਨੇ ਵੀ ਵੱਡੇ ਵੱਡੇ ਸਿਆਸਤਦਾਨ ਹੋਏ ਨੇ, ਜਿੰਨੇ ਵੀ ਵੱਡੇ ਵੱਡੇ ਅਫਸਰ ਹੋਏ ਨੇ, ਡੀਸੀ, ਐਸਐਸਪੀ ਤੋਂ ਲੈ ਕੇ ਜਾਂ ਇਹਨਾਂ ਤੋਂ ਹੇਠਲੇ ਪੱਧਰ ਦੇ ਅਧਿਕਾਰੀ ਹੋਏ ਨੇ ਜਾਂ ਇਹਨਾਂ ਤੋਂ ਵੀ ਉੱਪਰਲੇ ਪੱਧਰ ਦੇ ਅਧਿਕਾਰੀ ਹੋਏ ਨੇ, ਤਾਂ ਜ਼ਰੂਰ ਸਿੱਖਿਆ, ਉੱਚ ਸਿੱਖਿਆ ਹਾਸਲ ਕਰਕੇ ਇਹਨਾਂ ਮੁਕਾਮਾਂ ਤੱਕ ਪਹੁੰਚਦੇ ਨੇ। ਸੋ ਹਰ ਇੱਕ ਵਿਅਕਤੀ ਇਸ ਗੱਲ ਤੋਂ ਚੰਗੀ ਤਰ੍ਹਾਂ ਜਾਣੂ ਹੈ ਕਿ ਸਿੱਖਿਆ ਤੋਂ ਬਿਨਾਂ ਮਨੁੱਖੀ ਜੀਵਨ ਹੈ ਉਹ ਵਾਂਝਾ ਹੈ, ਮਨੁੱਖੀ ਜੀਵਨ ਹੈ ਉਹ ਬੇਕਾਰ ਹੈ, ਕਿਉਂਕਿ ਜੇਕਰ ਆਪਾਂ ਸਿੱਖਿਅਤ ਹੋਵਾਂਗੇ ਤਾਂ ਇੱਕ ਅਸੀਂ ਚੰਗੇ ਸਮਾਜ ਦੀ ਸਿਰਜਣਾ ਕਰ ਸਕਦੇ ਹਾਂ, ਆਪਣਾ ਭਵਿੱਖ ਵਧੀਆ ਬਣਾ ਸਕਦੇ ਹਾਂ। ਪਰੰਤੂ ਅੱਜ ਦੇ ਸਮੇਂ ਦੀ ਆਪਾਂ ਗੱਲ ਕਰੀਏ, ਮੌਜੂਦਾ ਸਮੇਂ ਦੀ, ਤਾਂ ਅੱਜ ਦੇ ਸਮੇਂ 'ਚ ਇਹਨਾਂ ਵਿਦਿਆ ਦੇ ਮੰਦਰਾਂ ਨੇ ਅੰਨ੍ਹੀ ਲੁੱਟ ਮਚਾਈ ਹੋਈ ਹੈ ਪ੍ਰਾਈਵੇਟ ਸਕੂਲਾਂ ਵਾਲਿਆਂ ਨੇ। ਤਾਂ ਅੱਜ ਦੇ ਸਮੇਂ 'ਚ ਮੈਨੂੰ ਇਹ ਕਹਿਣ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਹਿਚਕਿਚਾਹਟ ਮਹਿਸੂਸ ਨਹੀਂ ਹੋਵੇਗੀ ਕਿ ਵਿਦਿਆ ਦੇ ਮੰਦਰ ਹੁਣ ਵਿਦਿਆ ਦੇ ਮੰਦਰ ਨਾ ਹੋ ਕੇ ਬਲਕਿ ਲੁੱਟ ਦਾ ਕੇਂਦਰ ਬਣ ਕੇ ਰਹਿ ਚੁੱਕੇ ਨੇ, ਲੁੱਟ ਦਾ ਮੰਦਰ ਬਣ ਕੇ ਰਹਿ ਚੁੱਕੇ ਨੇ। ਸੋ ਜਦੋਂ ਪੁਰਾਣੀਆਂ ਰਵਾਇਤੀ ਪਾਰਟੀਆਂ ਸਮੇਂ ਵੀ ਲੋਕਾਂ ਵੱਲੋਂ ਇਹੀ ਦੁਹਾਈ ਦਿੱਤੀ ਜਾਂਦੀ ਸੀ ਕਿ ਮੋਟੀਆਂ ਫੀਸਾਂ ਵਸੂਲੀਆਂ ਜਾਂਦੀਆਂ ਨੇ ਪ੍ਰਾਈਵੇਟ ਸਕੂਲਾਂ ਵੱਲੋਂ, ਮੋਟੇ ਪੈਸੇ ਵਸੂਲੇ ਜਾਂਦੇ ਨੇ ਮਾਪਿਆਂ ਵੱਲੋਂ, ਕਿਉਂਕਿ ਹਰ ਇੱਕ ਮਾਂ-ਬਾਪ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦਾ ਬੱਚਾ ਕਿਸੇ ਵਧੀਆ ਸਕੂਲ ਦੇ ਵਿੱਚ ਸਿੱਖਿਆ ਹਾਸਲ ਕਰਕੇ ਆਪਣੀ ਜ਼ਿੰਦਗੀ ਨੂੰ, ਆਪਣੇ ਜੀਵਨ ਨੂੰ ਸਫਲ ਬਣਾਏ ਤੇ ਜ਼ਿੰਦਗੀ ਦੀਆਂ ਉਹ ਸਾਰੀਆਂ ਪੌੜੀਆਂ ਨੂੰ, ਉਹ ਸਾਰੀਆਂ ਮੰਜ਼ਿਲਾਂ ਨੂੰ ਸਰ ਕਰੇ ਜਿਹੜੀਆਂ ਉਹਨਾਂ ਦੇ ਮਾਪਿਆਂ ਵੱਲੋਂ ਨਹੀਂ ਜਿੱਤੀਆਂ ਹੁੰਦੀਆਂ, ਜਾਂ ਮਾਪਿਆਂ ਦਾ ਜੋ ਸੁਪਨਾ ਹੁੰਦਾ ਬੱਚਾ ਉਹਨਾਂ ਨੂੰ ਜ਼ਰੂਰ ਪੂਰਾ ਕਰੇ। ਸੋ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ ਪੰਜਾਬ ਦੇ ਵਿੱਚ, ਦੋ ਮਾਡਲਾਂ ਤੇ ਉਹਨਾਂ ਵੱਲੋਂ ਕੰਮ ਕੀਤਾ ਜਾਂਦਾ ਹੈ, ਸਿਹਤ ਸੁਧਾਰ ਨੂੰ ਲੈ ਕੇ ਤੇ ਸਿੱਖਿਆ ਸੁਧਾਰ ਨੂੰ ਲੈ ਕੇ। ਰੋਟੀ, ਕੱਪੜਾ, ਮਕਾਨ ਇਹ ਮਨੁੱਖੀ ਜੀਵਨ ਦੀ ਸਭ ਤੋਂ ਮੁੱਢਲੀ ਲੋੜ ਹੈ ਤੇ ਜੇਕਰ ਰੋਟੀ, ਕੱਪੜਾ, ਮਕਾਨ ਤੋਂ ਬਾਅਦ ਕੋਈ ਜ਼ਰੂਰਤਾਂ ਮਹਿਸੂਸ ਹੁੰਦੀਆਂ ਨੇ ਤਾਂ ਸਭ ਤੋਂ ਪਹਿਲੀ ਜ਼ਰੂਰਤ ਮਹਿਸੂਸ ਹੁੰਦੀ ਹੈ ਸਿਹਤ ਦੀ, ਤਾਂ ਫਿਰ ਮਹਿਸੂਸ ਹੁੰਦੀ ਹੈ ਸਿੱਖਿਆ ਦੀ, ਕਿਉਂਕਿ ਜੇਕਰ ਅਸੀਂ ਤੰਦਰੁਸਤ ਹੋਵਾਂਗੇ, ਮਨੁੱਖੀ ਜੀਵਨ ਤੰਦਰੁਸਤ ਹੋਵੇਗਾ, ਤਾਂ ਹੀ ਅਸੀਂ ਸਿੱਖਿਆ ਹਾਸਲ ਕਰ ਸਕਦੇ ਹਾਂ, ਤਾਂ ਹੀ ਅਸੀਂ ਆਪਣੀਆਂ ਉਹਨਾਂ ਮੰਜ਼ਿਲਾਂ ਨੂੰ ਹਾਸਲ ਕਰ ਸਕਦੇ ਹਾਂ ਜੋ ਸਾਡੇ ਮਾਪਿਆਂ ਨੇ ਸੁਪਨੇ ਵੇਖੇ ਹੁੰਦੇ ਨੇ ਜਾਂ ਜੋ ਸਾਡੇ ਵੱਲੋਂ ਸੁਪਨੇ ਵੇਖੇ ਹੁੰਦੇ ਨੇ।
ਸੋ ਰੋਟੀ, ਕੱਪੜਾ, ਮਕਾਨ ਤੋਂ ਬਾਅਦ ਸਿੱਖਿਆ ਅਤੇ ਸਿਹਤ ਦੋ ਅਜਿਹੀਆਂ ਲੋੜਾਂ ਨੇ ਮਨੁੱਖੀ ਜ਼ਿੰਦਗੀ ਦੀਆਂ, ਜਿਸ ਤੋਂ ਬਿਨਾਂ ਗੁਜ਼ਾਰਾ ਨਹੀਂ ਹੋ ਸਕਦਾ। ਸੋ ਅੱਜ ਦਾ ਵਿਸ਼ਾ ਇਹੀ ਹੈ ਕਿ ਪ੍ਰਾਈਵੇਟ ਸਕੂਲਾਂ ਵੱਲੋਂ ਜੋ ਅੰਨ੍ਹੀ ਲੁੱਟ ਮਚਾਈ ਹੋਈ ਹੈ, ਸਰਕਾਰਾਂ ਵੱਲੋਂ ਉਹਨਾਂ ਤੇ ਚੁੱਪੀ ਕਿਉਂ ਵੱਟੀ ਹੋਈ ਹੈ? ਸਰਕਾਰਾਂ ਸਭ ਕੁਝ ਜਾਣਦੀਆਂ ਨੇ ਕਿ ਕਿਵੇਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਮਾਪਿਆਂ ਦੀ, ਵਿਦਿਆਰਥੀਆਂ ਦੇ ਮਾਪਿਆਂ ਦੀ ਲੁੱਟ ਖਸੁੱਟ ਹੁੰਦੀ ਹੈ। ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣਦਾ ਹੈ, ਹਰ ਇੱਕ ਅਫਸਰ ਇਸ ਗੱਲ ਤੋਂ ਚੰਗੀ ਤਰ੍ਹਾਂ ਜਾਣੂ ਹੈ, ਹਰ ਇੱਕ ਮੰਤਰੀ, ਸੰਤਰੀ, ਵਿਧਾਇਕ, ਸਰਕਾਰ ਇਸ ਗੱਲ ਤੋਂ ਚੰਗੀ ਤਰ੍ਹਾਂ ਵਾਕਿਫ ਹੈ। ਪਰੰਤੂ ਪਤਾ ਹੋਣ ਦੇ ਬਾਵਜੂਦ ਅੱਜ ਤੱਕ ਸਰਕਾਰਾਂ ਵੱਲੋਂ ਕੋਈ ਵੀ ਕੋਈ ਜਿਹੜਾ ਕਠਿਨ ਕਦਮ ਹੈ ਜਾਂ ਕੋਈ ਸਖਤ ਕਦਮ ਹੈ, ਉਹ ਇਹਨਾਂ ਬਾਬਤ ਨਹੀਂ ਚੁੱਕਿਆ ਗਿਆ। ਕਿਉਂਕਿ ਹੁਣ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰਾਂਗੇ, ਕਿਉਂਕਿ ਪੰਜਾਬ ਦੇ ਵਿੱਚ ਸੱਤਾ ਉਹਨਾਂ ਦੀ ਹੈ, ਤਾਂ ਜਦੋਂ ਕੋਈ ਸੱਤਾਧਾਰੀ ਪਾਰਟੀ ਹੁੰਦੀ ਹੈ ਤਾਂ ਉਹਨਾਂ ਦੇ ਰਾਜ ਵਿੱਚ ਅਜਿਹਾ ਕੰਮ ਹੋਵੇ ਤਾਂ ਉਹਨਾਂ ਨੂੰ ਘੇਰਨਾ ਸੁਭਾਵਿਕ ਹੈ। ਸੋ ਆਮ ਆਦਮੀ ਪਾਰਟੀ ਵੱਲੋਂ ਵੱਡੀਆਂ ਦੁਹਾਈਆਂ ਦਿੱਤੀਆਂ ਜਾਂਦੀਆਂ ਸੀ ਸਕੂਲ ਆਫ ਐਮੀਨੈਂਸ ਨੂੰ ਲੈ ਕੇ, ਸਰਕਾਰੀ ਸਕੂਲਾਂ ਦੇ ਵਿੱਚ ਸੁਧਾਰਾਂ ਨੂੰ ਲੈ ਕੇ। ਸੋ ਸੁਧਾਰ ਕੀਤੇ ਵੀ ਹੈ, ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਸੁਧਾਰ ਆਏ ਨੇ ਆਮ ਆਦਮੀ ਪਾਰਟੀ ਦੇ ਰਾਜ ਵੇਲੇ, ਪਰੰਤੂ ਪ੍ਰਾਈਵੇਟ ਸਕੂਲਾਂ ਤੇ ਅੱਜ ਤੱਕ ਕਿਉਂ ਨਹੀਂ ਇਹਨਾਂ ਤੇ ਸ਼ਿਕੰਜਾ ਕੱਸਿਆ ਗਿਆ? ਕਿਉਂਕਿ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਆਪਣਾ ਅਹੁਦਾ ਸਾਂਭਿਆ ਗਿਆ ਸੀ ਤਾਂ ਉਸ ਵਕਤ ਸਿੱਖਿਆ ਮੰਤਰੀ ਸ਼ਾਇਦ ਗੁਰਮੀਤ ਸਿੰਘ ਮੀਤ ਹੇਅਰ, ਹੋ ਸਕਦਾ ਕਿ ਮੈਂ ਗਲਤ ਵੀ ਹੋਵਾਂ ਇੱਥੇ, ਮੈਨੂੰ ਹੁਣ ਚੰਗੀ ਤਰ੍ਹਾਂ ਯਾਦ ਨਹੀਂ ਹੈ, ਕਿਉਂਕਿ ਕਈ ਵਾਰ ਇਹਨਾਂ ਨੇ ਆਪਣੇ ਮਹਿਕਮੇ ਆ ਉਹ ਬਦਲੇ ਜਾ ਚੁੱਕੇ ਨੇ। ਤਾਂ ਉਸ ਵਕਤ ਉਹਨਾਂ ਵੱਲੋਂ ਵੀ ਦੁਹਾਈ ਦਿੱਤੀ ਗਈ ਸੀ ਕਿ ਇਹਨਾਂ ਸਕੂਲਾਂ ਤੇ ਨਕੇਲ ਕੱਸਣ ਲਈ ਪੰਜਾਬ ਸਰਕਾਰ ਵੱਡੇ ਪੱਧਰ ਤੇ ਜਿਹੜੀ ਉਹ ਕਦਮ ਚੱਕ ਰਹੀ ਹੈ, ਕਮੇਟੀਆਂ ਦਾ ਗਠਨ ਕੀਤਾ ਗਿਆ ਹੈ। ਉਹ ਕਮੇਟੀਆਂ ਤੈਅ ਕਰਨਗੀਆਂ ਕਿ ਕਿਹੜੇ-ਕਿਹੜੇ ਸਕੂਲ ਦੀਆਂ ਕਿਤਾਬਾਂ ਕਿੰਨੀਆਂ ਦੁਕਾਨਾਂ ਤੋਂ ਮਿਲਣਗੀਆਂ। ਸੋ ਅੱਜ ਮੈਂ ਉਂਗਲਾਂ ਤੇ ਕੋਈ ਇੱਕਾ ਦੁੱਕਾ ਦੁਕਾਨਾਂ ਹੁਸ਼ਿਆਰਪੁਰ ਦੀਆਂ ਉਹ ਗਿਣਵਾ ਸਕਦਾ, ਜਿੱਥੋਂ ਕਿ ਆਲਮੋਸਟ ਸਕੂਲਾਂ ਦੀਆਂ ਕਿਤਾਬਾਂ ਮਿਲਦੀਆਂ ਨੇ। ਅੱਜ ਨਰਸਰੀ, LKG ਜਿੱਥੋਂ ਸ਼ੁਰੂਆਤ ਕਰਦਾ ਇੱਕ ਬੱਚਾ ਆਪਣੀ ਪੜ੍ਹਾਈ ਦੀ, ਤਾਂ ਉਹਨਾਂ ਜਮਾਤਾਂ ਦੀਆਂ ਕਿਤਾਬਾਂ ਜਿਹੜੇ ਉਹ ਅੱਜ ਤੋਂ ਉਹ 2-2 ਹਜ਼ਾਰ ਤੋਂ ਲੈ ਕੇ 3-3 ਹਜ਼ਾਰ ਰੁਪਏ ਦੇ ਵਿੱਚ ਉਹ ਆਉਂਦੀਆਂ ਨੇ। ਦੇਖੋ ਕਿ ਇੱਕ ਨਰਸਰੀ, LKG, UKG ਵਾਲੇ ਵਿਦਿਆਰਥੀ ਦੀਆਂ ਜਿਹੜੀਆਂ ਜਮਾਤ ਦੀਆਂ ਕਿਤਾਬਾਂ ਉਹ ਹਜ਼ਾਰਾਂ ਦੇ ਵਿੱਚ ਆਉਂਦੀਆਂ ਨੇ, ਤਾਂ ਜਦੋਂ ਪੰਜਵੀਂ, ਅੱਠਵੀਂ, 10ਵੀਂ ਦੀ ਗੱਲ ਆਉਂਦੀ ਹੈ ਤਾਂ ਉਹ 10-10, 12-12 ਹਜ਼ਾਰ ਤੱਕ ਉਹਨਾਂ ਦਾ ਜਿਹੜਾ ਬਜਟ ਪਹੁੰਚ ਜਾਂਦਾ ਹੈ। ਤਾਂ ਇੱਕ ਕਿਤਾਬ ਦਾ ਮੁੱਲ ਰੱਖਿਆ ਜਾਂਦਾ ਹੈ 500 ਰੁਪਇਆ, 1000 ਰੁਪਇਆ, ਜਾਂ ਹੋ ਸਕਦਾ ਇਹਨਾਂ ਤੋਂ ਵੀ ਉੱਪਰਲੇ ਉਹ ਜਿਹੜੇ ਬਜਟ ਰੱਖੇ ਹੋਣਗੇ। ਤਾਂ ਅੱਜ ਤੱਕ ਸਰਕਾਰਾਂ ਵੱਲੋਂ ਇਹਨਾਂ ਤੇ ਕੋਈ ਕਦਮ ਕਿਉਂ ਨਹੀਂ ਚੁੱਕਿਆ ਗਿਆ? ਦੁਹਾਈਆਂ ਦਿੱਤੀਆਂ ਗਈਆਂ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਹਾਲਾਂਕਿ ਇੱਥੋਂ ਤੱਕ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਸੱਤਾਧਾਰੀ ਅਜਿਹੇ ਆਗੂ ਹੋਣਗੇ, ਸੱਤਾਧਾਰੀ ਪਾਰਟੀ ਦੇ ਅਜਿਹੇ ਆਗੂ ਹੋਣਗੇ ਜਿਨ੍ਹਾਂ ਦੇ ਵੱਡੇ ਪੱਧਰ ਤੇ ਆਪਣੇ ਸਕੂਲ ਚੱਲਦੇ ਨੇ। ਸਾਬਕਾ ਸਰਕਾਰਾਂ ਰਹਿ ਚੁੱਕੀਆਂ ਨੇ, ਹੁਸ਼ਿਆਰਪੁਰ ਦੇ ਵਿੱਚ ਆਪਾਂ ਗੱਲ ਕਰੀਏ ਉਹਨਾਂ ਮੰਤਰੀਆਂ ਦੇ ਸਕੂਲ ਨੇ, ਤਾਂ ਅੱਜ ਤੱਕ ਕੀ ਇਹਨਾਂ ਦੀਆਂ ਹੁਣ ਬਾਕੀਆਂ ਵਾਂਗ ਇਹਨਾਂ ਨੂੰ ਵੀ ਹਿੱਸੇ ਪੱਤੀਆਂ ਜਾਣ ਲੱਗ ਪਈਆਂ ਨੇ?
ਹਰ ਜ਼ਿਲ੍ਹੇ ਦੇ ਸੰਬੰਧਿਤ ਡਿਪਟੀ ਕਮਿਸ਼ਨਰ ਨੂੰ ਪਤਾ ਹੈ ਕਿ ਕਿਸ ਤਰ੍ਹਾਂ ਅੰਨ੍ਹੀ ਲੁੱਟ ਮਚਾਈ ਹੋਈ ਹੈ ਪ੍ਰਾਈਵੇਟ ਸਕੂਲਾਂ ਵੱਲੋਂ। ਜ਼ਿਲ੍ਹਾ ਸਿੱਖਿਆ ਅਧਿਕਾਰੀ ਨੂੰ ਪਤਾ ਹੈ ਕਿ ਕਿਵੇਂ ਅੰਨ੍ਹੀ ਲੁੱਟ ਮਚਾਈ ਹੋਈ ਹੈ ਪ੍ਰਾਈਵੇਟ ਸਕੂਲਾਂ ਵੱਲੋਂ। ਤਾਂ ਅੱਜ ਤੱਕ ਸਭ ਕੁਝ ਪਤਾ ਹੋਣ ਦੇ ਬਾਵਜੂਦ ਕਿਉਂ ਨਹੀਂ ਆਵਾਜ਼ ਚੁੱਕੀ ਜਾ ਰਹੀ, ਕਿਉਂ ਨਹੀਂ ਕੋਈ ਕਾਨੂੰਨ ਇਹਨਾਂ ਤੇ ਬਣਾਇਆ ਜਾ ਰਿਹਾ? ਕਿ ਜੋ ਭਗਵੰਤ ਮਾਨ ਸਰਕਾਰ ਵੱਲੋਂ ਹੁਕਮ ਦਿੱਤਾ ਗਿਆ ਸੀ ਕਿਤਾਬਾਂ ਨੂੰ ਲੈ ਕੇ, ਤਾਂ ਅੱਜ ਉਹਨਾਂ ਹੁਕਮਾਂ ਦੀ ਪਾਲਣਾ, ਇਨ ਬਿਨ ਪਾਲਣਾ ਕਿਉਂ ਨਹੀਂ ਕੀਤੀ ਜਾ ਰਹੀ? ਇੱਥੋਂ ਦਾ ਹੋਰ ਤਾਂ ਹੋਰ, ਕਿਤਾਬਾਂ ਤੋਂ ਇਲਾਵਾ ਜਿਹੜੀਆਂ ਵਿਦਿਆਰਥੀਆਂ ਦੇ ਪਾਉਣ ਵਾਲੇ ਕੱਪੜੇ ਹੁੰਦੇ ਨੇ, ਡਰੈਸਿੰਗ ਸੈਂਸ ਆਪਾਂ ਕਹਿ ਸਕਦੇ ਹਾਂ ਕਿ ਜੋ ਵਿਦਿਆਰਥੀਆਂ ਦੀ ਡਰੈਸ ਹੁੰਦੀ ਹੈ, ਉਹ ਵੀ ਉਹਨਾਂ ਦੁਕਾਨਾਂ ਤੋਂ ਹੀ ਮਿਲਦੀ ਹੈ ਜਿੱਥੋਂ ਸਕੂਲ ਵਾਲੇ ਪ੍ਰਬੰਧਕ ਪ੍ਰੈਫਰੈਂਸ ਕਰਦੇ ਨੇ ਕਿ ਭਾਈ ਇਸ ਦੁਕਾਨ ਤੇ ਜਾਓ ਤੇ ਇਸ ਦੁਕਾਨ ਤੇ ਜਾ ਕੇ ਤੁਸੀਂ ਸਾਡੇ ਸਕੂਲ ਦੀ ਵਰਦੀ ਉੱਥੋਂ ਲੈ ਸਕਦੇ ਹੋ, ਖਰੀਦ ਸਕਦੇ ਹੋ। ਹਜ਼ਾਰਾਂ ਰੁਪਏ ਦੇ ਵਿੱਚ ਜਿਹੜੀ ਉਹ ਵਰਦੀ ਖਰੀਦਣੀ ਪੈਂਦੀ ਹੈ। ਦੂਜੇ ਪਾਸੇ ਆਪਾਂ ਸਰਕਾਰੀ ਸਕੂਲਾਂ ਦੀ ਗੱਲ ਕਰੀਏ ਤਾਂ ਪ੍ਰਾਈਵੇਟ ਸਕੂਲਾਂ ਦੀ ਜਿੰਨੀ ਕੁ ਫੀਸ ਇੱਕ ਮਹੀਨੇ ਦੀ ਹੁੰਦੀ ਹੈ, 1000, 1200, 1500, 2000 ਤੱਕ, ਮੈਨੂੰ ਲੱਗਦਾ ਸਰਕਾਰੀ ਸਕੂਲ ਦੇ ਵਿੱਚ ਉਹ 5 ਤੋਂ 10 ਸਾਲ ਦੇ ਵਿੱਚ ਇੰਨੀ ਫੀਸ ਨਹੀਂ ਹੁੰਦੀ ਹੋਵੇਗੀ। ਸੋ ਮੈਂ ਤਾਂ ਸਿੱਧੇ ਤੌਰ ਤੇ ਦੇਖੋ, ਸਿੱਖਿਆ ਤੇ ਸਿਹਤ ਅੱਜ ਦੇ ਸਮੇਂ ਦੇ ਵਿੱਚ ਇਹ ਦੋ ਅਜਿਹੀਆਂ ਚੀਜ਼ਾਂ ਬਣ ਕੇ ਰਹਿ ਚੁੱਕੀਆਂ ਨੇ ਜੋ ਮਨੁੱਖੀ ਜ਼ਿੰਦਗੀ ਤੇ ਸਭ ਤੋਂ ਵੱਧ ਪ੍ਰਭਾਵ ਪਾਉਂਦੀਆਂ ਨੇ, ਕਿਉਂਕਿ ਮਹਿੰਗਾਈ ਵੀ ਸਿਖਰਾਂ ਤੇ ਹੈ ਤੇ ਰੋਜ਼ਗਾਰ ਕਿੰਨਾ ਕੁ ਹੈ ਸਾਡੇ ਦੇਸ਼ ਦੇ ਵਿੱਚ, ਜਾਂ ਜਿਹੜੇ ਵਿਅਕਤੀ ਕੰਮ ਕਰਦੇ ਨੇ ਉਹਨਾਂ ਦੀ ਬੇਸਿਕ ਤਨਖਾਹ, ਬੇਸਿਕ ਸੈਲਰੀ ਕਿੰਨੀ ਕੁ ਹੈ, ਇਸ ਤੋਂ ਵੀ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣੂ ਹੈ, ਸਰਕਾਰੀ ਮੁਲਾਜ਼ਮਾਂ ਨੂੰ ਛੱਡ ਕੇ ਜਾਂ ਉੱਘੇ ਬਿਜ਼ਨਸਮੈਨਾਂ ਨੂੰ ਛੱਡ ਕੇ। ਮੈਨੂੰ ਨਹੀਂ ਲੱਗਦਾ ਕਿ ਜਿਹੜਾ ਮਿਡਲ ਕਲਾਸ ਵਾਲਾ ਕੋਈ ਵਿਅਕਤੀ ਹੈ, ਉਸ ਦੀ 10 ਤੋਂ 15 ਹਜ਼ਾਰ ਤੋਂ ਕੋਈ ਵੱਧ ਤਨਖਾਹ ਹੋਵੇਗੀ ਜਾਂ 20,000, 25,000 ਤਨਖਾਹ ਹੋਵੇਗੀ। ਪਰੰਤੂ ਅੱਜ ਦੇ ਮਹਿੰਗਾਈ ਭਰੇ ਜ਼ਮਾਨੇ ਦੇ ਵਿੱਚ 20-25 ਹਜ਼ਾਰ ਰੁਪਏ ਦੇ ਨਾਲ ਵੀ ਘਰ ਦਾ ਗੁਜ਼ਾਰਾ ਕਰਨਾ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਹੈ ਕਿਸੇ ਵੀ ਵਿਅਕਤੀ ਲਈ। ਸੋ ਇਹ ਦੋ ਅਜਿਹੀਆਂ ਚੀਜ਼ਾਂ ਨੇ, ਸਿਹਤ ਤੇ ਸਿੱਖਿਆ। ਜੇਕਰ ਕੋਈ ਵਿਅਕਤੀ ਆਪਣਾ ਬੈਂਕ ਬੈਲੈਂਸ ਥੋੜ੍ਹਾ ਬਹੁਤਾ ਜੋੜਦਾ ਹੈ, ਤਾਂ ਜਦੋਂ ਉਸ ਨੂੰ ਕੋਈ ਬਿਮਾਰੀ ਲੱਗਦੀ ਹੈ ਜਾਂ ਬਿਮਾਰ ਹੁੰਦਾ ਹੈ, ਕਿਸੇ ਹਸਪਤਾਲ ਦੇ ਵਿੱਚ ਜਾਂਦਾ ਹੈ, ਉਸ ਤੋਂ ਸਾਰਾ ਬਜਟ ਹਿੱਲ ਜਾਂਦਾ ਹੈ। ਜਦੋਂ ਸਿੱਖਿਆ ਦੀ ਗੱਲ ਆਉਂਦੀ ਹੈ ਜੀ, ਕਹਿੰਦੇ ਅਸੀਂ ਐਡਮਿਸ਼ਨ ਫੀਸ ਇੱਕ ਵਾਰ ਲਵਾਂਗੇ, ਉਸ ਤੋਂ ਬਾਅਦ ਅਸੀਂ ਐਡਮਿਸ਼ਨ ਫੀਸ ਸਾਡੇ ਸਕੂਲ ਵੱਲੋਂ ਨਹੀਂ ਲਈ ਜਾਵੇਗੀ। ਪਰੰਤੂ ਹੁਣ ਐਡਮਿਸ਼ਨ ਫੀਸ ਦੀ ਆੜ ਦੇ ਵਿੱਚ ਐਨੂਅਲ ਚਾਰਜ ਲਏ ਜਾਂਦੇ ਨੇ, ਉਹ ਵੀ 5 ਤੋਂ 8000, 10,000 ਤਾਂ ਹੋ ਸਕਦਾ ਕਈ ਸਕੂਲਾਂ ਦੇ ਵਿੱਚ ਇਸ ਤੋਂ ਵੱਧ ਵੀ ਹੋਣਗੇ, ਵਧੇਰੇ ਹੋਣਗੇ ਇਸ ਤੋਂ। ਐਡਮਿਸ਼ਨ ਫੀਸ ਦੀ ਆੜ ਦੇ ਵਿੱਚ ਐਨੂਅਲ ਚਾਰਜ ਕੀਤੇ ਜਾਂਦੇ ਨੇ, ਬਿਲਡਿੰਗ ਮੇਨਟੇਨੈਂਸ ਜਿਹੜੀ ਲਈ ਜਾਂਦੀ ਹੈ ਮੇਨਟੇਨੈਂਸ ਕਰਨ ਲਈ, ਤਾਂ ਹੋਰ ਕਈ ਲਟਰਮ ਪਟਰਮ ਖਰਚੇ ਉਹਨਾਂ ਵੱਲੋਂ ਗਿਣਵਾ ਦਿੱਤੇ ਜਾਂਦੇ ਨੇ। ਅਸੀਂ ਵਿਦਿਆਰਥੀਆਂ ਨੂੰ ਇਹ ਸਹੂਲਤਾਂ ਦੇਵਾਂਗੇ, ਵਿਦਿਆਰਥੀਆਂ ਨੂੰ ਉਹ ਸਹੂਲਤਾਂ ਦੇਵਾਂਗੇ। ਕਿਤਾਬਾਂ ਤੋਂ ਇਲਾਵਾ, ਜਿਹੜੇ ਫੀਸਾਂ ਤੋਂ ਇਲਾਵਾ ਵਿਦਿਆਰਥੀਆਂ ਦੇ ਹੋਰ ਬਹੁਤ ਸਾਰੇ ਇਹਨਾਂ ਦੇ ਖਰਚੇ ਨੇ ਪ੍ਰਾਈਵੇਟ ਸਕੂਲਾਂ ਵੱਲੋਂ, ਜੋ ਡਰਾਮੇਬਾਜ਼ੀ ਅਪਣਾਈ ਹੋਈ ਹੈ। ਅੱਜ ਫਲਾਨਾ ਡੇ ਆ ਗਿਆ, ਤੁਸੀਂ ਇਹ ਬਣਾ ਕੇ ਲੈ ਕੇ ਆਉਣਾ। ਇੱਥੋਂ ਤੱਕ ਕਿ ਵਿਦਿਆਰਥੀਆਂ ਦੇ ਜਿਹੜਾ ਖਾਣ ਪੀਣ ਦਾ ਸਮਾਨ ਹੈ, ਉਹ ਵੀ ਪ੍ਰਾਈਵੇਟ ਸਕੂਲ ਦੇ, ਜਿਹੜੇ ਪ੍ਰਾਈਵੇਟ ਸਕੂਲਾਂ ਦੀ ਮੈਂ ਗੱਲ ਕਰ ਰਿਹਾ, ਉਹਨਾਂ ਦੀ ਮੈਨੇਜਮੈਂਟ ਵੱਲੋਂ, ਉਹਨਾਂ ਦੇ ਪ੍ਰਬੰਧਕਾਂ ਵੱਲੋਂ ਤੈਅ ਕਰਨਾ ਸ਼ੁਰੂ ਕਰ ਦਿੱਤਾ ਗਿਆ ਕਿ ਸੋਮਵਾਰ ਨੂੰ ਵਿਦਿਆਰਥੀ ਇਹ ਵਾਲੀ ਰੋਟੀ ਲੈ ਕੇ ਆਵੇਗਾ, ਮੰਗਲਵਾਰ ਨੂੰ ਖਾਣ ਦੇ ਵਿੱਚ ਇਹ ਲੈ ਕੇ ਆਵੇਗਾ, ਬੁੱਧਵਾਰ ਨੂੰ ਇਹ ਲੈ ਕੇ ਆਵੇਗਾ। ਪੂਰਾ ਡਾਟਾ ਮਤਲਬ ਕਿ ਬਣਾਇਆ ਹੋਇਆ ਹਫਤੇ ਦਾ, 5 ਦਿਨ, 6 ਦਿਨ ਜਿੰਨੇ ਹਫਤੇ ਦੇ ਵਿੱਚ।
ਜਿੰਨੇ ਦਿਨ ਵੀ ਸਕੂਲ ਲੱਗੇਗਾ। ਸੋ ਸਰਕਾਰ ਨੂੰ ਮੈਂ ਅਪੀਲ ਕਰਨਾ ਚਾਹਾਂਗਾ, ਕੁੰਭਕਰਨੀ ਨੀਂਦ ਤੋਂ ਭਗਵੰਤ ਮਾਨ ਜੀ ਬਾਹਰ ਆਓ, ਆਪਣੇ ਮੰਤਰੀ ਮੰਡਲ ਨੂੰ, ਆਪਣੇ ਅਧਿਕਾਰੀਆਂ ਨੂੰ ਨਿਰਦੇਸ਼ ਜਾਰੀ ਕਰੋ ਸਖਤਾਈ ਨਾਲ, ਕੋਈ ਅਜਿਹਾ ਵਿਧਾਨ ਸਭਾ ਦੇ ਵਿੱਚ ਕਾਨੂੰਨ ਪਾਸ ਕਰੋ ਕਿ ਜਿਹੜੇ ਇਹਨਾਂ ਪ੍ਰਾਈਵੇਟ ਸਕੂਲਾਂ ਦਾ ਮੂੰਹ ਹੈ ਉਹ ਬੰਦ ਕੀਤਾ ਜਾ ਸਕੇ। ਜਿਹੜੇ ਵਿਦਿਆ ਦੇ ਮੰਦਰ ਕਿਸੇ ਵਕਤ ਸਕੂਲ ਕਹਾਏ ਜਾਂਦੇ ਸੀ, ਉਹ ਅੱਜ ਲੁੱਟ ਦੇ ਕੇਂਦਰ ਬਣੇ ਹੋਏ ਨੇ। ਉਹਨਾਂ ਨੂੰ ਲੁੱਟ ਦੇ ਮੰਦਰ ਤੋਂ ਆਪਾਂ ਦੁਬਾਰਾ ਵਿਦਿਆ ਦੇ ਮੰਦਰ ਵੱਲ ਲੈ ਕੇ ਜਾਈਏ। ਸੋ ਮੈਨੂੰ ਲੱਗਦਾ ਹੈ ਕਿ ਅੱਜ ਦੇ ਸਮੇਂ ਦੀ ਇਹ ਮੁੱਖ ਲੋੜ ਹੈ, ਬੜੀ ਵੱਡੀ ਜ਼ਰੂਰਤ ਹੈ, ਕਿਉਂਕਿ ਮਾਪੇ ਚਾਹ ਕੇ ਵੀ ਇਹਨਾਂ ਸਕੂਲਾਂ ਦੇ ਖਿਲਾਫ ਆਵਾਜ਼ ਨਹੀਂ ਚੁੱਕ ਸਕਦੇ, ਕਿਉਂਕਿ ਉਹਨਾਂ ਨੂੰ ਡਰ ਸਤਾਉਂਦਾ ਹੈ ਕਿ ਕਿਤੇ ਕੋਈ ਸਕੂਲ ਵਾਲਾ ਉਹਨਾਂ ਦੇ ਵਿਦਿਆਰਥੀਆਂ ਦੇ ਭਵਿੱਖ ਦੇ ਨਾਲ ਖਿਲਵਾੜ ਨਾ ਕਰ ਜਾਏ। ਸੋ ਅੰਤ ਦੇ ਵਿੱਚ ਮੈਂ ਤਾਂ ਇਹ ਵੀ ਕਹਿਣਾ ਚਾਹਾਂਗਾ ਕਿ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਹੀ ਨਹੀਂ ਬਲਕਿ ਪੂਰੇ ਦੇਸ਼ ਭਰ ਦੇ ਵਿੱਚ ਦੋ ਅਜਿਹੇ ਕੰਮ ਸਰਕਾਰ ਨੂੰ ਸਿੱਖਿਆ ਤੇ ਸਿਹਤ ਤੇ ਕਰਨੇ ਚਾਹੀਦੇ ਨੇ ਕਿ ਪ੍ਰਾਈਵੇਟ ਸੈਕਟਰ ਹੈ, ਇਹਨਾਂ ਦੇ ਵਿੱਚੋਂ ਮੁਕੰਮਲ ਤੌਰ ਤੇ ਜਿਹੜਾ ਖਤਮ ਕਰ ਦੇਣਾ ਚਾਹੀਦਾ ਹੈ। ਸਕੂਲ ਵੀ ਸਰਕਾਰੀ ਚਾਹੀਦੇ ਨੇ ਤੇ ਹਸਪਤਾਲ, ਜਿਹੜੀਆਂ ਸਿਹਤ ਸਹੂਲਤਾਂ ਨੇ, ਉਹ ਵੀ ਸਰਕਾਰੀ ਚਾਹੀਦੀਆਂ ਨੇ ਤੇ ਸਹੂਲਤਾਂ ਉਹਨਾਂ ਦੇ ਵਿੱਚ ਪ੍ਰਾਈਵੇਟ ਵਾਂਗੂ ਹੀ ਚਾਹੀਦੀਆਂ ਨੇ, ਜਿਵੇਂ ਪ੍ਰਾਈਵੇਟ ਵਾਲੇ ਕਰਦੇ ਨੇ। ਤਾਂ ਸਰਕਾਰ ਕੀ ਗੱਲ, ਸੋਨੇ ਦੀ ਚਿੜੀ ਸਾਡੇ ਦੇਸ਼ ਨੂੰ, ਸਾਡੇ ਪੰਜਾਬ ਨੂੰ ਕਿਹਾ ਜਾਂਦਾ ਸੀ ਕਿਸੇ ਵਕਤ। ਅੱਜ ਵੀ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਰੰਗਲਾ ਪੰਜਾਬ ਬਣਾਉਣਾ ਹੈ, ਖਜ਼ਾਨੇ ਦੀ ਕੋਈ ਵੀ ਕਮੀ ਨਹੀਂ ਹੈ। ਤਾਂ ਇਹਨਾਂ ਦੋ ਚੀਜ਼ਾਂ ਤੇ ਵਿਚਾਰਾਂ ਕਿਉਂ ਨਹੀਂ ਕੀਤੀਆਂ ਜਾ ਸਕਦੀਆਂ? ਇਹਨਾਂ ਦੋ ਮਾਡਲਸ ਤੇ ਕਿਉਂ ਕੋਈ ਵੱਡੀ ਕਾਰਵਾਈ ਨਹੀਂ ਕੀਤੀ ਜਾ ਸਕਦੀ ਹੈ ਕਿ ਜੇਕਰ ਅਜਿਹਾ ਭਗਵੰਤ ਮਾਨ ਜੀ ਤੁਸੀਂ ਕਰਦੇ ਹੋ ਤਾਂ ਮੈਨੂੰ ਲੱਗਦਾ ਕਿ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੋਟਾਂ ਮੰਗਣ ਦੀ ਵੀ ਲੋੜ ਨਹੀਂ ਪਏਗੀ, ਲੋਕ ਤੁਹਾਨੂੰ ਆਪ ਹੀ ਆਪਣੀਆਂ ਅੱਖਾਂ ਤੇ ਤਾਂ ਉਮਰ ਤੱਕ ਬਿਠਾ ਕੇ ਰੱਖਣਗੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕੀਤਾ ਜਾਵੇ ਤਾਂ ਜੋ ਸਰਕਾਰਾਂ ਤੱਕ, ਅਫਸਰਾਂ ਤੱਕ ਸਾਡੀ ਆਮ ਲੋਕਾਂ ਦੀ ਆਵਾਜ਼ ਜ਼ਰੂਰ ਪਹੁੰਚੇ।